ਔਰ ਕਿਹਨੂੰ ਕਿਹਨੂੰ ਮਿਲ ਚੁੱਕੇ ਹੋ?
ਸਮੱਸਿਆ ਤਾਂ ਇਹ ਬਹੁਤ ਦੇਰ ਤੋਂ ਆ ਜੀ, ਮਾਰਚ ਮਹੀਨੇ ਤੋਂ ਪਹਿਲੇ ਤੋਂ ਹੀ ਇਹ ਸਮੱਸਿਆ ਚੱਲੀ ਆ ਰਹੀ ਹੈ। ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲੇ ਤੇ ਐਪਲੀਕੇਸ਼ਨ ਦਿੱਤੀ ਸੀ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ। ਉਹਨਾਂ ਨੇ ਭੇਜ ਦਿੱਤਾ ਜੀ ਇੱਧਰ ਕਮੇਟੀ ਵਾਲਿਆਂ ਦੇ ਰਿਟਨ ਲਿਖ ਕੇ। ਆਪਾਂ ਈਓ ਸਾਹਿਬ ਨੂੰ ਵੀ ਮਿਲੇ ਜਾ ਕੇ, ਤੇ ਈਓ ਸਾਹਿਬ ਨੇ ਕਿਹਾ ਸੀ ਵੀ ਮੈਂ ਤੇ ਸਾਰੇ ਸ਼ਹਿਰ ਦੀਆਂ ਹੀ ਸੜਕਾਂ ਜਿਹੜੀਆਂ ਵਾ ਇਕੱਠੀਆਂ ਰਿਪੇਅਰ ਕਰਵਾ ਦੇਣੀਆਂ। ਇਸ ਗੱਲ ਨੂੰ ਵੀ ਕਰੀਬ 3 ਕੁ ਮਹੀਨੇ ਹੋ ਚੁੱਕੇ ਆ ਜੀ। ਉਸ ਤੋਂ ਬਾਅਦ ਇਹ ਬਰਸਾਤ ਸ਼ੁਰੂ ਹੋ ਗਈ ਹੈ। ਬਰਸਾਤ ਕਰਕੇ ਇਹ ਸੜਕ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਹੈ, ਜਿਸ ਕਰਕੇ ਲੋਕਾਂ ਨੂੰ ਹੁਣ ਤਾਂ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਦੂਸਰੀ ਗੱਲ, ਇੱਥੇ ਜਿਹੜਾ ਹਸਪੀਟਲ ਦਾ ਮੇਨ ਗੇਟ ਹੈ, ਉਹ ਗੇਟ ਹੀ ਸਾਰਾ ਦਿਨ ਬੰਦ ਰਹਿੰਦਾ ਹੈ, ਪਤਾ ਨਹੀਂ ਕਿਉਂ ਬੰਦ ਰਹਿੰਦਾ, ਜਿਹਦੇ ਕਰਕੇ ਸਾਰੇ ਵਾਹੀਕਲ ਬਾਹਰ ਖੜੇ ਹੁੰਦੇ ਹਨ ਤੇ ਟ੍ਰੈਫਿਕ 'ਚ ਬੜੀ ਸਮੱਸਿਆ ਆਉਂਦੀ ਹੈ।
ਸੜਕ ਦੇ ਅੱਧ ਵਿਚਕਾਰ ਲੱਗੇ ਆ ਵਹੀਕਲ ਸਾਰੇ?
ਅੱਧ ਵਿਚਕਾਰ ਵੀ ਲੱਗੇ ਆ ਜੀ, ਇਹ ਤੇ ਟੂ ਵੀਲਰ ਲੱਗੇ ਆ ਜੀ, ਇੱਕ ਅੱਧੀ ਕਾਰ ਲੱਗ ਜਾਂਦੀ ਹੈ ਤੇ ਰਸਤਾ ਬਿਲਕੁਲ ਹੀ ਬੰਦ ਹੋ ਜਾਂਦਾ। ਤੇ
ਸੜਕ ਦੇਖਿਆ, ਰਿਪੇਅਰ ਵੀ ਕਰਵਾਈ ਗਈ, ਸੀਮੈਂਟ ਟਾਈਲਾਂ ਵੀ ਪਵਾਈਆਂ ਗਈਆਂ।
ਉਹ ਦੁਕਾਨਦਾਰਾਂ ਨੇ ਖੁਦ ਪੈਸੇ ਇਕੱਠੇ ਕਰਕੇ ਆਪ ਕਰਵਾਈ ਜੀ, ਜਿਹੜੀ ਕੋਈ ਜ਼ਿਆਦਾ ਟਾਈਮ ਨਹੀਂ ਚੱਲ ਸਕੀ ਔਰ ਬਰਸਾਤ ਕਰਕੇ ਫਿਰ ਦੁਬਾਰਾ ਟੁੱਟ ਗਈ।
ਤੇ ਦੁਰਘਟਨਾਵਾਂ ਵੀ ਹੁੰਦੀਆਂ ਹੋਣਗੀਆਂ ਇਹਨਾਂ ਤੇ?
ਦੁਰਘਟਨਾਵਾਂ ਤੇ ਰੋਜ਼ ਹੀ ਕਿੰਨੀਆਂ ਹੀ ਹੋ ਰਹੀਆਂ ਜੀ, ਕੀ ਦੱਸੀਏ ਤੁਹਾਨੂੰ। ਬੱਚਿਆਂ ਦੇ ਤੇ ਬਹੁਤ ਹੀ ਸੱਟਾਂ ਲੱਗਦੀਆਂ ਇੱਥੇ, ਬਜ਼ੁਰਗਾਂ ਦੇ। ਤੇ ਤੁਹਾਡੇ ਮਾਧਿਅਮ ਰਾਹੀਂ ਸਾਡੀ ਤੇ ਇਹੀ ਬੇਨਤੀ ਹੈ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਜਾਂ ਕਮੇਟੀ ਨੂੰ, ਸਾਰਿਆਂ ਨੂੰ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕਰਵਾਇਆ ਜਾਏ। ਤੇ ਚਲੋ ਤੁਹਾਡੀ ਵੀ ਬਹੁਤ ਮਿਹਰਬਾਨੀ ਹੋਏਗੀ, ਤੁਸੀਂ ਅੱਜ ਆ ਕੇ ਕਵਰੇਜ ਕੀਤੀ ਹੈ ਤੇ ਚਲੋ ਸਾਡਾ ਵੀ ਸਾਥ ਦਿਓਗੇ ਤੁਸੀਂ।